ਵੇਖੋ, ਜਦੋਂ ਆਪਾਂ ਉਹਦੇ ਹੁਕਮ ਵਿੱਚ ਬੈਠ ਜਾਂਦੇ, ਟਿਕ ਜਾਂਦੇ ਆ, ਉਸ ਵਕਤ ਉਹ ਸਾਡੇ ਕੰਮ ਕਰਨ ਆਉਂਦਾ ਹੈ। ਔਰ ਕੰਮ ਕਿਹੜੇ ਕਰਨੇ ਨੇ? ਸਾਡੇ ਉਹਨੇ ਰੋਟੀਆਂ ਨਹੀਂ ਪਕਾਉਣੀਆਂ, ਸਾਡੀ ਉਹਨਾਂ ਸਬਜ਼ੀ ਨਹੀਂ ਬਣਾਉਣੀ। ਕੰਮ ਕਿਹੜੇ ਨੇ? ਜਿਹੜੇ ਰੁਕੇ ਹੋਏ ਨੇ, ਪਿਛਲੇ ਜਨਮਾਂ ਜਨਮਾਂਤਰਾਂ ਦੇ ਰੁਕੇ ਹੋਏ ਨੇ, ਉਹ ਕੰਮ ਆ। ਬੰਦ ਪਾਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ। ਜਿਸ ਜੂਨ ਵਿੱਚ ਪਿਆ, ਜਿਸ ਚੱਕਰ ਵਿੱਚ ਪੈ ਕੇ ਦਿਨ ਰਾਤ ਘੁੰਮੀ ਜਾਂਦਾ, ਉਸ ਚੱਕਰ ਨੂੰ ਬੰਦ ਕਰਨਾ ਪਹਿਲਾ ਕੰਮ ਇਹ ਹੈ। ਮਨੁੱਖ ਇੱਕ ਸੰਸਾਰ ਵਿੱਚ ਆਇਆ ਨਾ, ਅਸੀਂ ਸਮਝਦੇ ਬੱਚੇ ਪੈਦਾ ਕਰ ਲਏ, ਵਿਆਹ ਲਏ, ਅਸੀਂ ਪੈਦਾ ਹੋ ਗਏ, ਨੌਕਰੀਆਂ ਕਰ ਲਈਆਂ, ਇਹ ਇਹ ਕੰਮ ਨਹੀਂ ਹੈ। ਮੁਆਫ ਕਰਨਾ, ਇਹ ਕੰਮ ਨਹੀਂ। ਕੰਮ ਜਿਸ ਕੰਮ ਕਰਕੇ ਜੂਨਾਂ ਵਿੱਚ ਪੈਂਦਾ ਹੋਇਆ ਬੰਦਾ ਵਾਰ-ਵਾਰ ਦੁਖੀ ਹੁੰਦਾ ਆਇਆ, ਉਹ ਕੰਮ ਪਹਿਲਾ ਕੰਮ ਹੈ ਜਿਹੜਾ ਗੁਰੂ ਨੂੰ ਮਿਲਣ ਕਰਕੇ ਪਹਿਲਾ ਕੰਮ ਸਾਡਾ ਹੋਣਾ, ਉਹ ਉਹੋ ਹੀ ਹੈ। ਵਿਦਵਾਨਾਂ ਨੂੰ ਸੁਣੀਏ, ਇਹ ਧਰਤੀ ਤੇ ਦੋ ਤਰ੍ਹਾਂ ਦੇ ਜੀਵ ਵਸਦੇ ਨੇ। ਇੱਕ ਉਹ ਜੀਵ ਨੇ ਜਿਨ੍ਹਾਂ ਵਾਸਤੇ ਭੋਗ ਭੂਮੀ ਹੈ, ਉਹ ਆਉਂਦੇ ਨੇ ਤੇ ਇਹਨਾਂ ਚੀਜ਼ਾਂ ਨੂੰ ਭੋਗ ਕੇ ਚਲੇ ਜਾਂਦੇ ਨੇ। ਪਸ਼ੂ ਨੇ, ਪੰਛੀ ਨੇ, ਬਨਸਪਤੀ ਹੈ, ਉਹ ਭੋਗਦੇ ਨੇ। ਪਰ ਮੁਆਫ ਕਰਨਾ, ਬੰਦੇ ਵਾਸਤੇ ਭੋਗ ਭੂਮੀ ਨਹੀਂ, ਉਹਦੇ ਵਾਸਤੇ ਕਰਮ ਭੂਮੀ ਹੈ। ਪਾਤਸ਼ਾਹ ਆਖਦੇ, ਕਰਮ ਭੂਮ ਮੈਂ ਬੋ ਨਾਮ। ਇੱਥੇ ਤੁਸੀਂ ਆਣ ਕੇ ਜੋ ਬੀਜਣਾ ਉਹ ਵੱਢਣਾ ਹੈ। ਪੰਛੀਆਂ ਨੇ ਜੋ ਬੀਜਿਆ ਉਹ ਨਹੀਂ ਵੱਢਣਾ, ਪਸ਼ੂਆਂ ਨੇ ਵੀ ਨਹੀਂ, ਉਹਨਾਂ ਤੇ ਕੋਈ ਕਰਮਾਂ ਦੀ ਜ਼ਿੰਮੇਵਾਰੀ ਨਹੀਂ। ਪਰ ਮੁਆਫ ਕਰਨਾ, ਬੰਦੇ ਦੇ ਉੱਤੇ ਕਰਮਾਂ ਦੀ ਜ਼ਿੰਮੇਵਾਰੀ ਹੈ। ਪਰ ਜਦੋਂ ਆਪਾਂ ਇਹ ਪੰਕਤੀਆਂ ਪੜ੍ਹ ਲੈਂਦੇ, ਮਾਨੁਖ ਕੈ ਕਿਛ ਨਾਹੀ ਹਾਥ, ਬਹੁਤ ਪਰਸੈਂਟੇਜ ਉਹਨਾਂ ਸਿੱਖਾਂ ਦੀ ਗਿਣਤੀ ਵੱਧ ਜਿਹੜੇ ਕਹਿੰਦੇ ਬੰਦੇ ਦੇ ਹੱਥ 'ਚ ਹੀ ਕੁਝ ਨਹੀਂ। ਪਰ ਇਹ ਬ੍ਰਹਮ ਗਿਆਨੀਆਂ ਦੇ ਬੋਲ ਨੇ, ਮੁਆਫ ਕਰਨਾ, ਬੰਦੇ ਦੇ ਹੱਥ 'ਚ ਸਾਰਾ ਕੁਝ ਹੀ ਹੈ। ਬੰਦਾ ਝੂਠ ਵੀ ਬੋਲ ਸਕਦਾ, ਸੱਚ ਵੀ। ਦੋ ਚੀਜ਼ਾਂ ਸਾਡੇ ਸਾਹਮਣੇ ਹੁੰਦੀਆਂ ਨੇ, ਇੱਕ ਪਾਸੇ ਝੂਠ ਹੁੰਦਾ, ਇੱਕ ਪਾਸੇ ਸੱਚ ਹੁੰਦਾ। ਉਹ ਚੁਣਨਾ ਕਿਹਨੇ ਹੈ? ਮੈਂ ਆਪ ਚੁਣਨਾ ਹੈ। ਅਸੀਂ ਆਪ ਚੁਣ ਕੇ ਕਹਿੰਦੇ ਕਿ ਮੈਨੂੰ ਫਾਇਦਾ ਹੁੰਦਾ ਜੇ ਮੈਂ ਝੂਠ ਮਾਰ ਦਿਆਂ, ਸੱਚ ਆਪਾਂ ਰਹਿਣ ਦਿੰਦੇ ਹਾਂ, ਫਿਰ ਉਹਦੇ 'ਚ ਦੋਸ਼ ਕਿਹਦਾ ਹੈ? ਅਸੀਂ ਰਾਤ ਨੂੰ ਦਿਨ ਕਹੀ ਜਾਂਦੇ, ਦਿਨ ਨੂੰ ਰਾਤ ਕਹੀ ਜਾਂਦੇ ਹਾਂ। ਇਹ ਗੁਰਮੁਖੋ ਸਾਡੇ ਹੱਥ ਵਿੱਚ ਪਾਤਸ਼ਾਹ ਨੇ ਸੁਤੰਤਰਤਾ ਦਿੱਤੀ ਹੈ, ਜੋ ਬੀਜਣਾ ਬੀਜ। ਜਿਵੇਂ ਆਪਾਂ ਪੈਲੀ ਠੇਕੇ ਤੇ ਲੈ ਲੈਂਦੇ ਹਾਂ, ਠੇਕੇ ਤੇ ਲੈ ਕੇ ਹੁਣ ਉਹਦੀ ਮਰਜ਼ੀ ਥੋੜਾ ਚੱਲਣੀ ਜਿਹਦੀ ਪੈਲੀ ਹੈ। ਉਹਨੇ ਸਾਨੂੰ ਦੇ ਦਿੱਤੀ ਹੈ, ਅਸੀਂ ਹੁਣ ਜੋ ਬੀਜਾਂਗੇ ਉਹੋ ਹੀ ਵੱਢਾਂਗੇ। ਠੇਕਾ ਦੇਣ ਲੱਗੇ ਆਪਾਂ ਕਹਿਣਾ ਨਹੀਂ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਤੇ ਬੀਜਿਆ ਹੀ ਨਹੀਂ।
ਮੈਂ ਪੈਲੀ ਨਹੀਂ ਬੀਜੀ। ਉਹ ਕਹਿੰਦੇ ਨਹੀਂ ਬੀਜੀ, ਨਾ ਬੀਜ, ਪਰ ਮੈਨੂੰ ਤੇ ਮੇਰਾ ਦੇ ਨਾ ਜੋ ਮੇਰਾ ਤੇਰਾ ਬਣਦਾ ਹੈ। ਇਸ ਕਰਕੇ ਪਰਮਾਤਮਾ ਨੇ ਸਰੀਰ ਰੂਪੀ ਧਰਤੀ ਸਾਨੂੰ ਦਿੱਤੀ ਹੈ। ਇਹਦੇ ਵਿੱਚ ਤੁਹਾਨੂੰ ਰਹਿੰਦਿਆਂ, ਸਾਨੂੰ ਰਹਿੰਦਿਆਂ ਕਰਮ ਚੰਗੇ ਬੀਜਣੇ ਪੈਣੇ ਨੇ। ਜੇ ਨਹੀਂ ਬੀਜਾਂਗੇ ਤੇ ਉਹ ਫਿਰ ਜਵਾਬ ਮੰਗਦੇ ਨੇ, ਲਿਆ ਭਈ ਕੀ ਬੀਜ ਕੇ ਲਿਆ, ਕੀ ਫਲ ਲੈ ਕੇ ਆਇਆ? ਬੰਦਾ ਕਹਿੰਦਾ ਮੈਂ ਤੇ ਬੀਜਿਆ ਹੀ ਨਹੀਂ। ਅਬ ਕਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਇਹ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੇ ਸਾਨੂੰ ਦੱਸਿਆ, ਸਰੀਰ ਵਿੱਚ ਨਾਮ ਬੀਜਣਾ ਰਹਿੰਦੇ ਆ, ਸਮਾਂ ਰਹਿੰਦਿਆਂ ਇਹਨੂੰ ਬੀਜ ਲੈ। ਤੇ ਜੇ ਗੁਰਮੁਖ ਬੀਜਿਆ ਹੀ ਨਹੀਂ, ਸਾਡੇ ਵਾਸਤੇ ਇਹ ਭੋਗ ਭੂਮੀ ਨਹੀਂ ਹੈ, ਕਰਮ ਭੂਮੀ ਹੈ। ਕਰਮ ਬੀਜਣਾ ਹੈ, ਕਰਮ ਕਰਨ ਦੀ ਸਾਨੂੰ ਸੁਤੰਤਰਤਾ ਹੈ। ਝੂਠ ਬੋਲਣ ਲੱਗਿਆ ਸਾਨੂੰ ਕੋਈ ਨਹੀਂ ਫੜਦਾ, ਪਰ ਜਦੋਂ ਸਮਾਂ ਪੈ ਕੇ ਸਾਡਾ ਝੂਠ ਫੜਿਆ ਜਾਂਦਾ, ਫਿਰ ਪਤਾ ਲੱਗ ਜਾਂਦਾ ਇਹ ਝੂਠਾ ਹੈ। ਪ੍ਰਗਟ ਹੀ ਨਿਧਾਨ ਭਈ ਜਬ ਪੁੱਛੇ ਧਰਮ ਰਾਏ। ਇਸੇ ਤਰ੍ਹਾਂ ਜਦੋਂ ਧਰਮ ਰਾਜਾ ਲੱਭ ਲੈਂਦਾ ਹੈ ਤੇ ਉਹਨੂੰ ਪਤਾ ਲੱਗ ਜਾਂਦਾ ਬੰਦਾ ਹੀ ਝੂਠਾ ਹੈ, ਝੂਠ ਬੋਲਦਾ ਹੈ। ਬਾਕੀ ਸਾਰੇ ਕੰਮ ਕੀਤੇ ਨੇ, ਇੱਕ ਨਾਮ ਹੀ ਨਹੀਂ ਜਪਿਆ, ਇਹਦੇ ਕਰਕੇ ਝੂਠ ਮਾਰੀ ਜਾਂਦਾ ਹੈ।